ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ NEWS BEHIND NEWS ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗੋਪਾਲ ਸਿੰਘ ਸਿੱਧੂ। ਪ੍ਰੋਗਰਾਮ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਖਬਰ ਚੁਣੀ ਦੀ ਹੈ ਜਿਸ ਦੇ ਪਿੱਛੇ ਦੀ ਖਬਰ ਬਾਰੇ ਵਿਚਾਰ ਚਰਚਾ ਕਰਦੇ ਹਾਂ, ਤਾਂ ਹੀ ਤਾਂ ਪ੍ਰੋਗਰਾਮ ਦਾ ਨਾਮ ਅਸੀਂ ਰੱਖਿਆ ਹੈ NEWS BEHIND NEWS। Bathinda ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ ਕਿਉਂਕਿ ਬਾਦਲਾਂ ਦਾ ਜੱਦੀ ਪਿੰਡ ਵੀ ਬਠਿੰਡੇ ਵਿੱਚ ਹੈ। ਹੁਣ ਜਿਵੇਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ 24 ਦੇ ਵਿੱਚ, ਇਸ ਦੇ ਮੱਦੇਨਜ਼ਰ ਲੋਕ ਸਭਾ ਦੀਆਂ ਚੋਣਾਂ ਦੀ ਜਿਹੜੀ ਤਿਆਰੀ ਆ ਪੰਜਾਬ ਦੇ ਵਿੱਚ ਵੀ ਜ਼ੋਰਾਂ ਸ਼ੋਰਾਂ ਤੇ ਹੈ। ਬਠਿੰਡਾ ਬਾਦਲਾਂ ਦੇ ਗੜ੍ਹ 'ਚ ਮੌੜ ਮੰਡੀ ਵਿਖੇ, ਮੌੜ ਹਲਕੇ ਦੇ ਵਿੱਚ ਜਿਹੜੀਆਂ ਰੈਲੀਆਂ ਨੇ ਉਹ ਹੋ ਰਹੀਆਂ ਨੇ ਤਿੰਨੋਂ ਵੱਡੀਆਂ ਪਾਰਟੀਆਂ ਦੀਆਂ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ ਕਾਂਗਰਸ। ਕਾਂਗਰਸ ਦੀ ਰੈਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਸ਼ਾਮਲ ਹੋ ਰਹੇ ਨੇ। ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਸੀਐਮ bhagwant mann ਅਤੇ ਦਿੱਲੀ ਦੇ ਸੀਐਮ ਕੇਜਰੀਵਾਲ ਦੋਨੋਂ ਹਾਜ਼ਰ ਹੋਣਗੇ ਤੇ ਨਾਲ ਹੀ ਯੂਥ ਅਕਾਲੀ ਦਲ ਦੀ ਰੈਲੀ ਹੈ ਜਿਹੜੀ ਉੱਥੇ ਹੋ ਰਹੀ ਹੈ। ਤਾਂ ਇਹ ਰੈਲੀ ਦੇ ਬਾਰੇ ਵੀ ਅਸੀਂ ਵਿਚਾਰ ਚਰਚਾ ਕਰਨੀ ਹੈ ਕਿ ਕਿਸ ਤਰ੍ਹਾਂ ਹੁਣ ਜਿਹੜਾ ਰਾਜਸੀ ਘਮਸਾਨ ਛਿੜਿਆ ਹੋਇਆ ਹੈ ਚੋਣਾਂ ਨੂੰ ਲੈ ਕੇ, ਉਹ ਵੀ ਬਾਦਲਾਂ ਦੇ ਗੜ੍ਹ ਦੇ ਵਿੱਚ 2 ਦਿਨ ਦੇ ਵਿੱਚ ਹੀ ਇਹ ਤਿੰਨ ਰੈਲੀਆਂ ਨੇ ਤਿੰਨੋਂ ਪਾਰਟੀਆਂ ਦੀਆਂ। ਨਾਲ ਹੀ ਸ਼੍ਰੋਮਣੀ ਕਮੇਟੀ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਇਤਰਾਜ਼ ਜਤਾਉਣਾ ਸੁਭਾਵਿਕ ਵੀ ਸੀ ਕਿ ਤੁਸੀਂ ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਕਿਉਂ ਦੇ ਰਹੇ ਹੋ, ਕਿਉਂਕਿ ਹੁਣ ਤੱਕ ਰਾਮ ਰਹੀਮ 6 ਮਹੀਨਿਆਂ ਤੋਂ ਵੱਧ ਦੇ ਸਮੇਂ ਦੌਰਾਨ ਛੁੱਟੀਆਂ ਉਹਦੀਆਂ ਇੰਨੀਆਂ ਹੋ ਗਈਆਂ ਨੇ ਕਿ ਉਹ 6 ਮਹੀਨੇ ਦਾ ਸਮਾਂ ਬਣਦਾ, ਉਸ ਤੋਂ ਵੱਧ ਦਾ ਸਮਾਂ ਬਣਦਾ 2 ਸਾਲਾਂ ਦੇ ਵਿੱਚ। ਤਾਂ ਸ਼੍ਰੋਮਣੀ ਕਮੇਟੀ ਨੇ ਜਿਹੜੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਸੀ, ਹਾਈ ਕੋਰਟ ਨੇ ਉਸ ਤੇ ਸੁਣਵਾਈ ਕੀਤੀ ਹੈ ਤੇ ਸਵਾਲ ਪੁੱਛਿਆ ਹਰਿਆਣਾ ਦੀ ਸਰਕਾਰ ਨੂੰ ਕਿ ਦੱਸੋ ਭਾਈ ਕਿਉਂ ਛੁੱਟੀ ਦੇ ਰਹੇ ਹੋ ਬਾਰ-ਬਾਰ, ਕੀ ਕਾਰਨ ਬਣਦਾ? ਇਸ ਖਬਰ ਦੇ ਉੱਤੇ ਵੀ ਵਿਚਾਰ ਚਰਚਾ ਕਰਨੀ ਹੈ। ਵਿਚਾਰ ਚਰਚਾ ਕਰਨ ਲਈ ਪ੍ਰੋਗਰਾਮ ਦੇ ਵਿੱਚ ਅਸੀਂ ਨਿੱਘਾ ਸੱਦਾ ਦਿੱਤਾ ਹੈ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ-ਬਹੁਤ ਸਵਾਗਤ ਹੈ ਸਰ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ, ਤੁਹਾਡਾ ਸੱਦਾ ਕਬੂਲ ਔਰ ਦਰਸ਼ਕਾਂ ਨੂੰ ਪਿਆਰ ਨਾਲ ਸਤਿ ਸ੍ਰੀ ਅਕਾਲ।
ਸਰ, ਜਿਹੜੀਆਂ ਬਠਿੰਡੇ ਦੇ ਵਿੱਚ ਰੈਲੀਆਂ ਹੋ ਰਹੀਆਂ ਨੇ, ਤੁਸੀਂ ਦੱਸਿਆ ਕਿ 2 ਦਿਨ ਦੇ ਵਿੱਚ 3 ਰੈਲੀਆਂ ਨੇ ਤੇ ਤਿੰਨੋਂ ਪਾਰਟੀਆਂ ਦੀਆਂ ਰੈਲੀਆਂ ਨੇ।
ਜੀ।
ਹਰਸਿਮਰਤ ਕੌਰ ਬਾਦਲ ਉੱਥੇ ਦੇ ਐਮਪੀ ਨੇ, ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਕਿਉਂਕਿ ਬਾਦਲਾਂ ਦਾ ਜੱਦੀ ਪਿੰਡ ਹੈ।
ਹੂੰ ਹੂੰ
ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਰਾਜਸੀ ਘਮਸਾਨ ਹੈ ਉਹ ਛਿੜ ਗਿਆ। 2 ਦਿਨ 3 ਪਾਰਟੀਆਂ 3 ਰੈਲੀਆਂ।
ਕਿਆ ਬਾਤ ਹੈ, ਜਿਹੜਾ ਤੁਸੀਂ ਮੁਹਾਵਰਾ ਵਰਤਿਆ ਕਿ 2 ਦਿਨ 3 ਰੈਲੀਆਂ ਤੇ ਅੱਗੇ ਫਿਰ ਜਿਹੜਾ ਕੀ ਇਹਦੇ ਰਾਜਸੀ ਨਜ਼ਾਰੇ ਜਿਹੜਾ ਹੈਗਾ, ਉਸ ਮੁੱਦੇ ਦੀ ਆਪਾਂ ਚਰਚਾ ਕਰਦੇ ਹਾਂ।
ਜੀ
ਆਪਾਂ ਦਰਸ਼ਕਾਂ ਦੇ ਨਾਲ ਜ਼ਰੂਰ ਇਹ ਗੱਲ ਸਾਂਝੀ ਕਰਨੀ ਚਾਹਾਂਗੇ ਕਿ ਜੋ ਇਸ ਵੇਲੇ ਬਠਿੰਡਾ ਦਾ ਜ਼ਿਕਰ ਕੀਤਾ ਜਾ ਰਿਹਾ, ਬਠਿੰਡਾ ਜਿਹੜਾ ਕਿਸੇ ਵੇਲੇ ਟਿੱਬਿਆਂ ਦਾ ਇਲਾਕਾ ਮੰਨਿਆ ਜਾਂਦਾ ਸੀ, ਉੱਥੇ ਜਿਸ ਕਦਰ ਜਿਹੜਾ ਹੈਗਾ ਹੁਣ ਪੰਜਾਬ ਦੀਆਂ ਰਾਜਸੀ ਧਿਰਾਂ ਵੱਲੋਂ ਰਾਜਸੀ ਘਮਸਾਨ ਮਚਿਆ, ਤੇ ਜੋ ਟਿੱਬਿਆਂ ਦੀ ਗੱਲ ਕਰਦੇ ਹਾਂ ਉੱਥੋਂ ਇਸ ਵੇਲੇ ਜੋ ਰਾਜਸੀ ਸੇਕ ਨਿਕਲ ਰਿਹਾ ਹੈ, ਮੈਨੂੰ ਲੱਗਦਾ ਕਿ ਪੋਹ ਮਾਘ ਦੇ ਮਹੀਨੇ ਦੀ ਜਿਹੜੀ ਬਰਫ਼ ਆ ਉਹ ਵੀ ਪਿਘਲਾ ਕੇ ਰੱਖ ਦੇਗਾ।
ਕੀ ਬਾਤ ਹੈ।
ਮਲਵਈਆਂ ਦੀਆਂ ਬੁੱਕਲਾਂ ਦਾ ਖੁੱਲਣੀਆਂ ਖੁੱਲਣੀਆਂ, ਪੂਰੇ ਪੰਜਾਬ ਦੀਆਂ ਬੁੱਕਲਾਂ ਵੀ ਖੁੱਲ੍ਹ ਜਾਣਗੀਆਂ। ਵਜ੍ਹਾ ਇਹ ਹੈ ਕਿ ਜਿੱਦਾਂ ਕਈ ਵਾਰੀ ਹੁੰਦਾ ਕਿ ਅਗੇਤੀ ਫਸਲ ਬੀਜੀ ਜਾਂਦੀ ਹੈ, ਪੰਜਾਬ ਦੇ ਵਿੱਚ ਵੀ ਲੱਗਦਾ ਇਹ ਹੈ ਕਿ 24 ਦੀ ਜਿਹੜੀ ਪਾਰਲੀਮੈਂਟ ਦੀ ਚੋਣ ਹੈ ਉਹਦੀ ਫਸਲ ਅਗੇਤੀ ਬੀਜੀ ਜਾ ਰਹੀ ਹੈ ਔਰ ਬਠਿੰਡੇ ਦੀ ਜਿਹੜੀਆਂ ਰੈਲੀਆਂ ਦੀ ਗੱਲ ਕੀਤੀ ਜਾ ਰਹੀ ਹੈ ਉਹ ਤੋਂ ਸਾਫ਼ ਝਲਕ ਪਏਗੀ ਕਿ ਫਸਲ ਬੀਜੀ ਨਹੀਂ ਗਈ, ਫਸਲ ਦੇ ਉੱਤੇ ਤਾਂ ਹੁਣ ਟੀਕਾ ਟਿੱਪਣੀਆਂ ਵੀ ਹੋਣੀਆਂ ਸ਼ੁਰੂ ਹੋ ਗਈਆਂ। ਕਿਹਦੀ ਫਸਲ ਮਾੜੀ, ਕਿਹਦੀ ਚੰਗੀ, ਕਿਹਨੇ ਪਾਣੀ ਲਾਇਆ ਤੇ ਕਿਹਨੇ ਖਾਦ ਘੱਟ ਪਾਈ ਤੇ ਕਿਹਨੇ ਵੱਧ ਪਾਈ, ਇਸ ਮੁੱਦੇ ਤੇ ਆਪਾਂ ਚਰਚਾ ਕਰਦੇ ਹਾਂ ਗੋਪਾਲ, ਜਿਸ ਮਾਮਲੇ ਦਾ ਜ਼ਿਕਰ ਕਰ ਬਹੁਤ ਹੀ ਦਿਲਚਸਪ ਸਥਿਤੀ ਬਣੀ ਵੀ ਹੈ।
ਜੀ।
ਪਹਿਲਾਂ ਤਾਂ ਮੈਂ ਮੌੜ ਮੰਡੀ ਬਾਰੇ ਗੱਲ ਕਰਾਂ। ਮੌੜ ਮੰਡੀ ਦੇਖੋ, ਪਿਛਲੇ ਕੁਝ ਸਮੇਂ ਤੋਂ ਆਪਣੇ ਆਪ 'ਚ ਵਿਧਾਨ ਸਭਾ ਦਾ ਹਲਕਾ ਹੈ ਪਹਿਲਾਂ ਇਹ ਹਲਕਾ ਨਹੀਂ ਸੀ, ਪਹਿਲਾਂ ਜੋਗਾ ਹਲਕਾ ਰਿਹਾ, ਕਿਸੇ ਵੇਲੇ ਤਲਵੰਡੀ ਸਾਬੋ ਨਾਲ ਵੀ ਅਟੈਚ ਰਿਹਾ।
ਜੀ।
ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਪੇਂਡੂ ਹਲਕਾ ਹੈ, ਅਕਾਲੀਆਂ ਦਾ ਗੜ੍ਹ ਰਿਹਾ ਲੰਬੇ ਸਮੇਂ ਤੋਂ, ਅਕਾਲੀ ਇੱਥੇ ਜਿੱਤਦੇ ਰਹੇ ਹੈ ਪਰ ਜੇ ਪਿਛਲੀਆਂ ਦੋ ਟਰਮਾਂ ਦੀ ਆਪਾਂ ਗੱਲ ਕਰੀਏ ਤਾਂ ਪਿਛਲੀਆਂ ਦੋ ਟਰਮਾਂ ਤੋਂ ਪਿਛਲੀ ਟਰਮ ਦੇ ਵਿੱਚ, ਇਸ ਤੋਂ ਪਹਿਲੀ ਜਦੋਂ ਆਪਾਂ ਸਰਕਾਰ ਤੋਂ ਪਿਛਲੀ ਟਰਮ ਦੀ ਗੱਲ ਕਰਦੇ ਹਾਂ ਤਾਂ ਮਿਸਟਰ ਕਮਾਲੂ ਜਿਹੜੇ ਹੈਗੇ, ਕਮਾਲੂ ਉੱਥੋਂ ਵਿਧਾਨ ਸਭਾ ਤੋਂ ਚੁਣੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ।
ਜੀ। ਠੀਕ ਹੈ ਜੀ।
ਲੋਕਾਂ ਨੇ, ਬਠਿੰਡੇ ਵਾਲਿਆਂ ਨੇ ਹੁੰਮਾ ਹੁਮਾ ਕੇ ਵੋਟਾਂ ਪਾਈਆਂ ਤੇ ਹੁਣ ਜਿਹੜਾ ਇਸ ਵੇਲੇ ਮੌਜੂਦਾ ਉਹ ਵੀ ਆਪ ਦਾ ਹੀ ਵਿਧਾਇਕ ਹੈ ਸੁਖਬੀਰ ਮੈਸਰਖਾਨਾ ਉਹਨੂੰ ਕਹਿੰਦੇ ਆ।
ਜੀ,
ਤੇ ਇਸ ਤਰ੍ਹਾਂ ਜਿਹੜਾ ਹੈਗਾ, ਜੇ ਆਪਾਂ ਉਸ ਮਾਲਵੇ ਦੇ ਹਲਕੇ ਦੀ ਗੱਲ ਕਰੀਏ, ਇਸ ਵੇਲੇ ਜਿਹੜੀ ਸਥਿਤੀ ਹੈ ਉਹ ਲੱਗਦਾ ਹੈ ਕਿ ਆਪ ਵੱਲ ਕਾਫੀ ਉੱਲ ਰਿਹਾ ਹੈ। ਮਲਵਈਆਂ ਦਾ ਇੱਕ ਸੁਭਾਅ ਹੈ, ਜਿੱਧਰ ਤੁਰਦੇ ਆ ਦਬਾ ਕੇ ਤੁਰਦੇ ਆ, ਫਿਰ ਉਹ ਅੱਗਾ ਪਿੱਛਾ ਨਹੀਂ ਦੇਖਦੇ, ਜਿਹਨੂੰ ਜਿਤਾਉਣ ਲੱਗਦੇ ਆ ਫਿਰ ਉਹਨੂੰ ਭਰ ਦਿੰਦੇ ਆ ਉਹਦੀ ਸੰਦੂਕੜੀ ਵੋਟਾਂ ਦੇ ਨਾਲ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਸੋ ਇਸ ਵੇਲੇ ਸਥਿਤੀ ਜਿਹੜੀ ਹੈਗੀ ਹੈ, ਉੱਥੇ ਰੈਲੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਆਪ ਵਾਲਿਆਂ ਨੇ ਰੈਲੀ ਇਸ ਕਰਕੇ ਉੱਥੇ ਰੱਖੀ ਹੈ। ਇੱਕ ਤਾਂ ਬਠਿੰਡੇ ਦੀ ਜਿਹੜੀ ਪਾਰਲੀਮੈਂਟ ਹਲਕੇ ਦੀ, ਆਪਾਂ ਪਾਰਲੀਮੈਂਟ ਦਾ ਜਦੋਂ ਜ਼ਿਕਰ ਕੀਤਾ ਹੈ, ਪਾਰਲੀਮੈਂਟ ਹਲਕੇ ਦਾ ਜਿਹੜਾ ਜੇ ਆਪਾਂ ਟੋਟਲ ਏਰੀਆ ਦੀ ਗੱਲ ਕਰੀਏ ਬਠਿੰਡੇ ਦੀ, ਤਾਂ ਉਹਦੇ 'ਚ ਮੌੜ ਇੱਕ ਤਰ੍ਹਾਂ ਦਾ ਕੇਂਦਰ ਬਿੰਦੂ ਹੈ।
ਹਾਂਜੀ, ਹਾਂਜੀ, ਠੀਕ ਹੈ।
ਮੌੜ ਉਹ ਹਲਕਾ ਹੈ ਜਿੱਥੇ ਜਾਣੀ ਸਾਰੇ ਪਾਸੇ ਚਾਰ ਚਫੇਰਿਓਂ 9 ਹਲਕੇ ਹੈ, ਉਹ ਕਾਫੀ ਹਲਕਿਆਂ ਦੇ ਨਾਲ ਲੱਗਦਾ। ਇਸ ਕਰਕੇ ਬੜਾ ਸੋਚ ਸਮਝ ਕੇ ਆਪ ਵੱਲੋਂ ਉੱਥੇ ਜਿਹੜੀ ਹੈਗੀ ਆ ਆਉਂਦੇ ਐਤਵਾਰ ਨੂੰ 17 ਨੂੰ ਰੈਲੀ ਰੱਖੀ ਗਈ ਹੈ, ਜਿਹਦੇ ਪੰਜਾਬ ਦੇ ਮੁੱਖ ਮੰਤਰੀ bhagwant mann, ਜਿੱਦਾਂ ਤੁਸੀਂ ਗੱਲ ਕੀਤੀ ਹੈ ਆਪ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ।
ਜੀ ਜੀ ਜੀ, ਬਿਲਕੁਲ।
ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਦੇਖੋ ਇਹ ਜੋੜੀ ਜਿਹੜੀ ਹੈ ਹੁਸ਼ਿਆਰਪੁਰ ਰੈਲੀ ਕਰ ਚੁੱਕੀ ਹੈ, ਗੁਰਦਾਸਪੁਰ ਰੈਲੀ ਕਰ ਚੁੱਕੀ ਹੈ, ਲੁਧਿਆਣਾ 'ਚ ਸਾਈਕਲ ਦੌੜਾ ਚੁੱਕੇ ਹੈ। ਸੋ ਇਹਨਾਂ ਦੀਆਂ ਰੈਲੀਆਂ ਦਾ ਇਹ ਮੈਂ ਕਹਾਂਗਾ ਕਿ ਚੌਥੀ ਰੈਲੀ ਹੈ ਬਾਕੀ ਵੀ ਰੈਲੀਆਂ ਕਰ ਰਹੇ ਆ ਜਾਂ ਗੱਲ ਕਰਨਗੇ ਆਪਣੀ, ਪਰ ਇਹਨਾਂ ਨੇ ਇੰਜ ਲੱਗਦਾ ਜਿਵੇਂ ਗਾਹ ਜਿਹਾ ਪਾਤਾ ਹੈ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਪਹਿਲਾਂ ਹੀ ਜਿਹੜਾ ਹੈਗਾ ਜਿਸ ਕਦਰ ਲੱਗਿਆ, ਕਿਉਂਕਿ ਤਿੰਨ ਹਲਕੇ ਤਾਂ ਪਾਰਲੀਮੈਂਟ ਦੇ ਕਵਰ ਕਰ ਚੁੱਕੇ ਆ ਚਾਹੇ ਉਹਦੇ ਮੁੱਦਾ ਕੋਈ ਹੋਵੇ, ਪਰ ਜਿੱਦਾਂ ਹੁੰਦਾ ਕਿ ਅਸਲ ਨਿਸ਼ਾਨਾ ਤਾਂ ਪਾਰਲੀਮੈਂਟ ਦੀ ਚੋਣ ਹੈ।
ਜੀ। ਬਿਲਕੁਲ ਜੀ, ਜੀ ਬਿਲਕੁਲ। ਰੈਲੀਆਂ ਜਿਹੜੀਆਂ ਸਿੱਧੂ ਸਾਹਿਬ ਇਹ 2 ਦਿਨ ਦੇ ਵਿੱਚ ਹੋ ਰਹੀਆਂ ਨੇ। ਹੁਣ ਜਿਸ ਤਰ੍ਹਾਂ ਮੰਨ ਲਓ ਕੋਈ ਮੇਰੀ ਰੈਲੀ ਹੈ ਤਾਂ ਮੇਰਾ ਜਿਹੜਾ ਵਿਰੋਧੀ ਆ ਉਹ ਵੀ ਉਸੇ ਦਿਨ ਰੈਲੀ ਕਰ ਰਿਹਾ ਜਾਂ ਉਸ ਤੋਂ ਅਗਲੇ ਦਿਨ ਰੈਲੀ ਕਰ ਰਿਹਾ, ਤੇ ਮੈਂ ਲੋਕਾਂ ਨੂੰ ਇਹ ਦਰਸਾਉਣਾ ਕਿ ਮੇਰੇ ਨਾਲ ਲੋਕ ਜ਼ਿਆਦਾ ਜੁੜੇ ਹੋਏ ਨੇ। ਮੈਂ ਜਿਹੜਾ ਸਰਗਰਮੀ ਨਾਲ ਫੋਨ ਕਰਾਂਗਾ ਆਪਣੇ ਜਿਹੜੇ ਸਲਾਹਕਾਰ ਨੇ ਜਾਂ ਆਪਣੀ ਜਾਣ ਪਛਾਣ ਵਾਲੇ ਦੋਸਤ ਮਿੱਤਰ, ਜਾਂ ਤੁਹਾਨੂੰ ਕਰਾਂਗਾ ਕਿ ਸਿੱਧੂ ਸਾਹਿਬ ਵੱਧ ਤੋਂ ਵੱਧ ਬੰਦੇ ਲੈ ਕੇ ਪਹੁੰਚੋ ਇਹ ਤਾਂ ਸਵਾਲ ਹੁਣ ਇੱਜ਼ਤ ਤੇ ਬਣਿਆ ਆ।
ਜੀ।
ਤਾਂ ਜਿਹੜੀਆਂ ਇਹ 2 ਦਿਨ ਦੇ ਵਿੱਚ ਰੈਲੀਆਂ ਹੋ ਰਹੀਆਂ ਨੇ, ਹੁੰਗਾਰਾ ਵੀ ਦੇਖਣਾ ਪਏਗਾ ਦਰਸ਼ਕਾਂ ਦਾ ਕਿ ਕਿਹੜੇ ਲੋਕ, ਕਿੰਨੇ ਲੋਕ ਜ਼ਿਆਦਾ ਜੁੜ ਰਹੇ ਨੇ ਕਿਹੜੀ ਪਾਰਟੀ ਨਾਲ।
ਤਿੰਨ ਰੈਲੀਆਂ ਜਿਹੜੀਆਂ ਐਗਜ਼ੈਕਟਲੀ ਜਿਹੜੀ ਹੈਗੀ ਆ ਗੋਪਾਲ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹੀ ਕਮੈਂਟ ਕੀਤਾ ਸੀ ਕਿ ਦੇਖਣਾ ਪਏਗਾ ਕਿ ਕਿਹੜੀ ਫਸਲ 'ਚ ਕਿੰਨੀ ਖਾਦ ਪੈਂਦੀ ਹੈ ਤੇ ਕਿਹਦੀ ਫਸਲ ਦੀ ਸੱਥ 'ਚ ਬਹਿ ਕੇ ਚਰਚਾ ਹੁੰਦੀ ਹੈ ਕਿ ਬੱਲੇ ਬੱਲੇ ਫਲਾਣੇ ਦੀ ਕਣਕ ਦੇ ਸਿੱਟੇ ਗਿੱਠ ਗਿੱਠ ਲੰਬੇ।
ਜੀ। ਬਿਲਕੁਲ।
ਤੇ ਜਦੋਂ ਪਿੰਡਾਂ ਦੀਆਂ ਸੱਥਾਂ 'ਚ ਬੈਠ ਕੇ ਲੋਕ ਗੱਲਾਂ ਕਰਦੇ ਆ ਨਾ ਕਿ ਫਲਾਣੇ ਦੀ ਰੈਲੀ, ਯਾਰ ਉੱਥੇ ਤਾਂ ਘੰਟਿਆਂ ਘੰਟਿਆਂ ਤੱਕ ਅਸੀਂ ਫਸੇ ਰਹੇ, ਨਿਕਲਣ ਦਾ ਰਾਹ ਨਹੀਂ ਮਿਲਿਆ।
ਬਿਲਕੁਲ ਜੀ, ਬਿਲਕੁਲ। ਸਹੀ ਗੱਲ ਹੈ।
ਸੋ ਜਦੋਂ ਇਹੋ ਜਿਹੀਆਂ ਗੱਲਾਂ ਸੱਥਾਂ 'ਚ ਤੁਰਦੀਆਂ ਨਾ, ਫਿਰ ਸਮਝ ਲਓ ਕਿ ਉਸ ਪਾਸੇ ਵੱਲ ਨੂੰ ਤੁਰ ਪਏ ਲੋਕ।
ਜੀ।
ਤੇ ਹੁਣ ਜਦੋਂ ਰੈਲੀਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਕੀ ਦਿਲਚਸਪ ਸਥਿਤੀ ਬਣੀ ਵੀ ਹੈ।
ਹੂੰ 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 ਜੀ ਜੀ ਜੀ।
ਮੌੜ ਮੰਡੀ, ਉੱਥੇ ਆਪ ਦੀ ਰੈਲੀ ਐਤਵਾਰ ਵਾਲੇ ਦਿਨ ਹੀ, ਜਿਹੜਾ ਆ ਰਿਹਾ ਐਤਵਾਰ ਹੈ,
ਐਤਵਾਰ ਦਿਨੇ ਵੀ ਚੁਣਿਆ ਗਿਆ ਜੀ ਕਿ ਸਾਰੇ ਵਿਹਲੇ ਹੁੰਦੇ ਨੇ, ਦਫ਼ਤਰਾਂ ਦੇ ਵਿੱਚ ਨਹੀਂ ਜਾਣਾ ਹੁੰਦਾ ਲੋਕਾਂ ਨੇ, ਕਿ ਵੱਧ ਤੋਂ ਵੱਧ ਲੋਕ ਸ਼ਮੂਲੀਅਤ ਕਰਨਗੇ।
ਹੁਮ ਹੁਮਾ ਕੇ ਪਹੁੰਚਣ ਜੀ। ਉੱਥੇ ਤਾਂ ਕਰ ਰਹੇ ਆ ਦੇਖੋ bhagwant mann ਤੇ ਅਰਵਿੰਦ ਕੇਜਰੀਵਾਲ।
ਹੂੰ
ਉਹ ਤੋਂ 20-25 ਕਿਲੋਮੀਟਰ ਦੀ ਦੂਰੀ ਤੇ ਇੱਕ ਵੱਡਾ ਪਿੰਡ ਹੈ ਮਹਿਰਾਜ, ਮਾਲਵੇ ਦਾ ਮੈਂ ਕਹਾਂਗਾ ਸਭ ਤੋਂ ਵੱਡਾ ਪਿੰਡ ਹੈ ਮਹਿਰਾਜ।
ਜੀ। ਹੂੰ
ਉੱਥੇ ਜਿਹੜਾ ਹੈਗਾ ਕਾਂਗਰਸ ਦੇ ਕਿਸੇ ਵੇਲੇ ਪ੍ਰਧਾਨ ਰਹੇ ਆ, ਹੁਣ ਵੀ ਬਹੁਤ ਚਰਚੇ ਜਾਣੇ ਪਹਿਚਾਣੇ ਆਗੂ ਹੈ ਨਵਜੋਤ ਸਿੱਧੂ, ਉਹ ਮਹਿਰਾਜ 'ਚ ਰੈਲੀ ਕਰ ਰਿਹਾ।
ਹੂੰ ਜੀ। ਹੂੰ
ਔਰ ਮਹਿਰਾਜ ਜਿਹੜਾ ਕੈਪਟਨ ਅਮਰਿੰਦਰ ਦਾ ਆਪਣਾ ਪਿੰਡ, ਮਾਲਵੇ ਦਾ ਸਭ ਤੋਂ ਵੱਡਾ ਪਿੰਡ, ਤੇ ਨਵਜੋਤ ਸਿੱਧੂ ਜਿਹੜਾ ਹੈਗਾ ਰਾਜਨੀਤੀ ਦਾ ਇੱਕ ਚਰਚਿਤ, ਵੱਡਾ ਚਰਚਿਤ ਚਿਹਰਾ, ਉਹ ਹੁਣ ਉੱਥੇ ਰੈਲੀ ਕਰ ਰਿਹਾ।
ਬਿਲਕੁਲ। ਹੂੰ ਬਿਲਕੁਲ ਜੀ।
ਔਰ ਉਹਦੀ ਰੈਲੀ ਦੇ ਜਿਹੜੇ ਮੇਜ਼ਬਾਨ ਉੱਥੇ ਕਾਂਗਰਸੀ ਆਗੂ ਹੈ, ਖਾਸ ਤੌਰ ਤੇ ਜਿਹੜਾ ਉੱਥੇ ਨੌਜਵਾਨ ਆਗੂ ਜਿਹੜਾ ਨਵੇਂ ਨਵੇਂ ਰਾਜਨੀਤੀ 'ਚ ਉਹਨਾਂ ਨੇ ਆਪਣਾ ਕੱਦ ਬਣਾਇਆ, ਰਾਜਵੀਰ, ਅਗਾਂਹਵਧੂ ਕਿਸਾਨ ਹੈ, ਉਹ ਉਸ ਰੈਲੀ ਦੇ ਮੇਜ਼ਬਾਨ ਹੈ।
ਹੂੰ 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 ਜੀ। ਹੂੰ
ਮਹਿਰਾਜ ਉਹਨਾਂ ਦਾ ਆਪਣਾ ਪਿੰਡ ਵੀ ਹੈ, ਉਹਨਾਂ ਵੱਲੋਂ ਵੀ ਤਿਆਰੀਆਂ ਪੂਰੇ ਜ਼ੋਰ ਸ਼ੋਰ ਨਾਲ ਕੀਤੀਆਂ ਜਾ ਰਹੀਆਂ।
ਹੂੰ ਜੀ।
ਦੇਖੋ ਜਿੱਦਾਂ ਆਪਾਂ ਆਪ ਦੀ ਗੱਲ ਕੀਤੀ ਹੈ, ਹੁਣ ਆਪਾਂ ਕਾਂਗਰਸ ਦੀ ਜਾਂ ਨਵਜੋਤ ਸਿੱਧੂ ਦੀ ਰੈਲੀ ਦੀ ਗੱਲ ਵੀ ਕਰ ਲਈਏ।
ਹੂੰ ਜੀ ਬਿਲਕੁਲ।
ਨਵਜੋਤ ਸਿੱਧੂ ਆਪ ਸਿੱਧੂ, ਔਰ ਜਿਹੜਾ ਮਹਿਰਾਜ ਪਿੰਡ ਹੈ ਉਹ ਸਿੱਧੂਆਂ ਦਾ, ਔਰ ਉਹ 22 ਪਿੰਡ ਜਿਹੜੇ ਹੈਗੇ ਸਿੱਧੂਆਂ ਦੇ ਮੰਨੇ ਜਾਂਦੇ ਆ।
ਹੂੰ ਸਿੱਧੂਆਂ ਦਾ। ਹੂੰ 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 ਬਾਈਆ।
ਬਾਈਆ ਇਸ ਕਰਕੇ ਕਹਿੰਦੇ ਆ ਕਿ ਵੀ 22 ਪਿੰਡ ਸਿੱਧੂਆਂ ਦੇ।
ਹੂੰ ਹੂੰ
ਸੋ ਆਲਾ ਦੁਆਲਾ ਕੈਪਟਨ ਅਮਰਿੰਦਰ ਵੀ ਉਹਦੇ ਵੱਡੇ ਵਡੇਰੇ ਪੁਰਖੇ ਉਸੇ ਹਲਕੇ ਦੇ, ਉਸੇ ਇਲਾਕੇ ਦੇ ਰਹਿਣ ਵਾਲੇ, ਤਾਂ ਹੀ ਮਹਿਰਾਜ ਪਿੰਡ ਉਹਨਾਂ ਦਾ, ਉਹ ਵੀ ਉੱਥੋਂ ਜਿਹੜਾ ਬੜਾ ਉਹਨਾਂ ਨੂੰ ਹੁੰਗਾਰਾ ਮਿਲਦਾ ਰਿਹਾ।
ਜੀ। ਹੂੰ ਹੂੰ
ਸੋ ਇੱਕ ਤਾਂ ਸਿੱਧੂਆਂ ਦੇ ਗੜ੍ਹ ਦੇ ਵਿੱਚ ਜਾ ਕੇ ਨਵਜੋਤ ਸਿੱਧੂ ਆਪ ਸਿੱਧੂ ਅਤੇ ਸਿੱਧੂਆਂ ਦੇ ਗੜ੍ਹ 'ਚ ਜਾ ਕੇ ਉਹਨੇ ਆਪਣਾ ਚਾਦਰ ਵਿਛਾ ਲਈ ਰੈਲੀ ਕਰਨ ਵਾਸਤੇ।
ਹੂੰ ਜੀ।
ਤੇ ਰਾਜਵੀਰ ਜਿਹੜਾ ਨਵਾਂ ਚਿਹਰਾ ਜਿਹਦੇ ਤੇ ਕੋਈ ਦਾਗ ਨਹੀਂਗਾ, ਬੇਦਾਗ ਆਗੂ ਹੈ, ਉਹਦੇ ਸੱਦੇ ਦੇ ਉੱਤੇ ਉੱਥੇ ਇਕੱਠ ਹੋ ਰਿਹਾ।
ਹੂੰ
ਸੋ ਬਰਾਬਰ ਜਿਹੜਾ ਹੈਗਾ ਪੈਰਲਲ, ਇੱਕ ਪਾਸੇ ਮੌੜ ਮੰਡੀ, ਦੂਜੇ ਪਾਸੇ ਨਵਜੋਤ ਸਿੱਧੂ।
ਜੀ। ਹੂੰ
ਇੱਕ ਗੱਲ ਜਿਹੜੀ ਹੋਰ ਆਪਾਂ ਜੋ ਨਾ ਕਰੀਏ ਤਾਂ ਉਹ ਵੀ ਬੇਇਨਸਾਫੀ ਹੋਏਗੀ,
ਜੀ ਬਿਲਕੁਲ।
ਉਹ ਹੈ ਸ਼੍ਰੋਮਣੀ ਅਕਾਲੀ ਦਲ।
ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਯੁਵਾ ਪ੍ਰਧਾਨ ਹੈਗਾ, ਯੂਥ ਵਿੰਗ ਹੈਗਾ, ਯੂਥ ਵਿੰਗ ਵੱਲੋਂ ਇੱਕ ਤਰੀਕੇ ਦੀ ਸੂਬਾ ਪੱਧਰ ਦੀ ਰੈਲੀ ਮੌੜ ਮੰਡੀ 'ਚ ਹੀ ਕੀਤੀ ਜਾ ਰਹੀ 2 ਦਿਨ ਬਾਅਦ 19 ਨੂੰ।
ਹੂੰ ਹੂੰ ਜੀ
ਸੋ 3 ਰੈਲੀਆਂ ਹੋ ਗਈਆਂ, ਯਾਨੀ 19 ਦੀ ਰੈਲੀ ਦਾ ਇਹ ਨਹੀਂ ਕਿ 19 ਨੂੰ ਰੈਲੀ ਹੋਣੀ ਹੈ, ਤਿਆਰੀਆਂ ਤਾਂ ਕਈ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ।
ਜੀ ਜੀ।
ਸੋ ਉੱਥੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਬਠਿੰਡੇ 'ਚ ਇਸ ਵੇਲੇ ਕਿ ਕਿਸ ਤਰ੍ਹਾਂ ਦਾ ਘਮਸਾਨ ਪਿਆ ਹੋਵੇਗਾ।
ਬਿਲਕੁਲ ਜੀ।
ਇੱਕ ਪਾਸੇ ਨਵਜੋਤ ਸਿੱਧੂ, ਉਹਦੇ ਹਮਾਇਤੀਆਂ ਦੀਆਂ ਸਰਗਰਮੀਆਂ, ਰਾਜਵੀਰ ਉਹਦੇ ਹਮਾਇਤੀਆਂ ਦੀਆਂ ਸਰਗਰਮੀਆਂ, ਦੂਜੇ ਪਾਸੇ ਮੁੱਖ ਮੰਤਰੀ bhagwant mann, ਇੱਦਾਂ ਹੀ ਜਿਹੜਾ ਅਰਵਿੰਦ ਕੇਜਰੀਵਾਲ ਦਾ ਇੱਕ ਨਾਂ, ਔਰ ਇਹਦੇ ਨਾਲ ਜਿਹੜਾ ਮੌੜ ਹਲਕੇ ਦੇ ਜੇਤੂ ਜਿਹੜੇ ਹੈਗੇ ਰਹੇ ਵਿਧਾਇਕ ਉਹ ਤੇ ਉਹਨਾਂ ਦੀ ਪਾਰਟੀ, ਸਮੁੱਚੀ ਲੀਡਰਸ਼ਿਪ ਮੇਰੀ ਜਾਣਕਾਰੀ ਮੁਤਾਬਕ, ਚਾਹੇ ਕੈਬਨਿਟ ਮੰਤਰੀ ਹੈ, ਚਾਹੇ MLA ਹੈ, ਚਾਹੇ ਸੀਨੀਅਰ ਆਗੂ ਆਪ ਵਾਲੇ, ਸਾਰੇ ਪੱਬਾਂ ਭਾਰ ਹੈ।
ਹੂੰ ਹੂੰ
ਪੱਬਾਂ ਭਾਰ ਕਿਉਂ ਹੈ, ਇਸ ਮੁੱਦੇ ਤੇ ਮੈਂ ਜ਼ਰੂਰ ਗੱਲ ਕਰਨੀ ਚਾਹਾਂਗਾ।
ਜੀ ਬਿਲਕੁਲ ਜੀ।
ਇਸ ਕਰਕੇ ਪੱਬਾਂ ਭਾਰ ਹੋਏ ਹੈ, ਚਾਹੇ ਤਾਂ ਆ ਰਿਹਾ ਉੱਥੇ ਨਵਜੋਤ ਸਿੱਧੂ, ਚਾਹੇ ਆ ਰਿਹਾ ਅਰਵਿੰਦ ਕੇਜਰੀਵਾਲ, bhagwant mann, ਤੇ ਚਾਹੇ ਉਸ ਤੋਂ ਬਾਅਦ ਅਕਾਲੀ ਦਲ ਆਪਣੀ ਰੈਲੀ ਕਰ ਰਿਹਾ। ਪੱਬਾਂ ਭਾਰ ਕਿਉਂ ਨੇ ਸਾਰੇ?
ਜੀ।
ਪੱਬਾਂ ਭਾਰ ਇਸ ਕਰਕੇ ਹੈ ਕਿ ਉਹ ਬਾਦਲਾਂ ਦਾ ਗੜ੍ਹ ਮੰਨਿਆ ਗਿਆ ਕਿਸੇ ਵੇਲੇ ਹਲਕਾ। ਮੈਂ ਮੌੜ ਮੰਡੀ ਦੀ ਗੱਲ ਨਹੀਂ ਕਰਦਾ, ਮੈਂ ਬਠਿੰਡਾ ਪਾਰਲੀਮੈਂਟ ਹਲਕੇ ਦੀ ਗੱਲ ਕਰਦਾ।
ਹੁਣ ਵੀ ਮੰਨਿਆ ਜਾਂਦਾ ਜੀ,
ਹੁਣ ਵੀ ਬੀਬਾ ਹਰਸਿਮਰਤ ਬਾਦਲ ਨੁਮਾਇੰਦਗੀ ਕਰਦੇ ਬਠਿੰਡੇ ਤੋਂ, ਪਾਰਲੀਮੈਂਟ ਮੈਂਬਰ ਹੈ।
ਜੀ ਜੀ,
ਸੋ ਇਸ ਕਰਕੇ ਜਿਹੜਾ ਹੈਗਾ ਮਾਲਵੇ ਦੇ ਗੜ੍ਹ, ਬਾਦਲਾਂ ਦੇ ਗੜ੍ਹ ਦੇ ਵਿੱਚ ਰਾਜਸੀ ਘਮਸਾਨ। ਔਰ ਜਿੱਥੋਂ ਤੱਕ ਸਵਾਲ ਹੈ ਆਪ ਦਾ, ਚਾਹੇ ਮੁੱਖ ਮੰਤਰੀ bhagwant mann ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਰੈਲੀ ਹੈ, ਉਹ ਇਹ ਸੁਨੇਹਾ ਦੇਗੀ ਕਿ ਵੀ ਅਗਲੀ ਵਾਰ ਅਸੀਂ ਜਿੱਤਣ ਨਹੀਂ ਦੇਣਾ ਇੱਥੋਂ ਬਾਦਲਾਂ ਨੂੰ।
ਜੀ।
ਸੁਭਾਵਿਕ ਹੈ ਜਦੋਂ ਇਕੱਠ ਕਰਦੇ, ਜਦੋਂ ਪੰਜਾਬੀ 'ਚ ਕਹਿੰਦੇ ਨੇ ਕਿ ਸਾਰਾ ਇਕੱਠ, ਪੰਜਾਬੀ 'ਚ ਇੱਕ ਬੜੀਆਂ ਪਿਆਰੀਆਂ ਕਹਾਵਤਾਂ ਮੈਂ ਅੱਗੇ ਵੀ ਕਹਿਣਾ ਨੇ, ਇੱਕ ਹੋਰ ਪਿਆਰੀ ਜਿਹੀ ਕਹਾਵਤ ਹੈ, ਕਹਿੰਦੇ ਸਾਰਾ ਇਕੱਠ ਸਾਧ ਦੀ ਪੂਰੀ ਤੇ। ਹੁਣ ਸਾਧ ਦੀ ਪੂਰੀ ਤੇ ਇੱਥੇ ਹੈ ਨਹੀਂ, ਬਾਦਲਾਂ ਦੀ ਪੂਰੀ ਜ਼ਰੂਰ ਹੈ। ਸਾਰਾ ਇਕੱਠ ਤੇ ਬਾਦਲਾਂ ਦੀ ਪੂਰੀ ਤੇ ਹੈ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਗੜ੍ਹ ਮੰਨਿਆ ਜਾਂਦਾ ਹੈ ਬਾਦਲਾਂ ਦਾ ਲੰਬੇ ਸਮੇਂ ਤੋਂ, ਪਹਿਲਾਂ ਵੀ, ਇਸ ਤੋਂ ਪਿਛਲੀ ਵਾਰੀ ਵੀ ਅਕਾਲੀ ਦਲ ਕੋਲੇ, ਹੁਣ ਵੀ ਅਕਾਲੀ ਦਲ ਕੋਲੇ, ਇਸ ਤੋਂ ਪਹਿਲਾਂ ਵੀ ਅਕਾਲੀ ਦਲ ਕੋਲੇ ਜਿਹੜਾ ਹੈਗਾ ਬਾਦਲ ਪਾਰਲੀਮੈਂਟ ਹਲਕਾ ਰਿਹਾ। ਸੋ ਉਸ ਸਥਿਤੀ ਦੇ ਵਿੱਚ ਕਿਧਰੇ ਲੱਗਦਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਹੁਣ, ਮੁੱਖ ਮੰਤਰੀ bhagwant mann ਹੁਣ, ਉਹਨਾਂ ਨੂੰ ਲੱਗਦਾ ਕਿ ਇੱਥੋਂ ਇਹਨਾਂ ਦੇ ਅਕਾਲੀ ਦਲ ਦੇ ਜੇ ਪੈਰ ਬਾਦਲਾਂ ਦੇ ਬਠਿੰਡੇ 'ਚੋਂ ਉਖੜ ਗਏ ਤਾਂ ਫਿਰ ਨਾ ਅੱਗੇ ਜਾ ਕੇ ਕਿਤੇ ਵਿਧਾਨ ਸਭਾ 'ਚ ਲੱਗਦੇ ਨਜ਼ਰ ਆਉਣ, ਤੇ ਬਾਕੀ ਦੀਆਂ ਪਾਰਲੀਮੈਂਟ ਸੀਟਾਂ ਤੇ ਵੀ ਇੰਨਾ ਸੌਖਾ ਨਹੀਂ ਹੈਗਾ।
ਬਿਲਕੁਲ,
ਸੋ ਇਸ ਕਰਕੇ ਬੜੀ ਵੱਡੀ ਇੱਕ ਲੜਾਈ ਜਿਹੜੀ ਆਪਾਂ ਬਠਿੰਡਾ ਦੀ ਗੱਲ ਕਰ ਰਹੇ, ਤਿੰਨ ਰੈਲੀਆਂ ਦੀ ਗੱਲ ਕਰ ਰਹੇ, ਵੱਡੀ ਲੜਾਈ ਦਾ ਬਿਗਲ ਵੱਜ ਰਿਹਾ ਮਾਲਵੇ 'ਚ ਤਿੰਨੇ ਹੀ ਧਿਰਾਂ ਵੱਲੋਂ।
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਇਹ ਤਾਂ ਤੁਸੀਂ ਦੱਸੀ ਕਿ ਜਿਸ ਤਰ੍ਹਾਂ ਵਿਰੋਧੀ ਨੇ ਸਾਰੇ ਉਹ ਯਤਨ ਕਰ ਰਹੇ ਨੇ ਕਿ ਬਾਦਲਾਂ ਜਿਹੜਾ ਪੈਰ ਆ ਉਹ ਉਹਨਾਂ ਦੇ ਗੜ੍ਹ ਚੋਂ ਹੀ ਉਖਾੜ ਦਿੱਤਾ ਜਾਵੇ, ਫਿਰ ਤਾਂ ਕੰਮ ਸੁਖਾਲਾ ਹੋ ਜਾਣਾ, ਪੱਧਰਾ ਹੋ ਜਾਣਾ। ਪਰ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦਾ ਕੀ ਕਹਿਣਾ ਹੈ, ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਅਸੀਂ ਆਪਣੇ ਸੋਰਸਸ ਨੂੰ ਸਵਾਲ ਪੁੱਛਿਆ ਕਿ ਜਿਹੜੀ ਕਾਂਗਰਸ ਦੀ ਰੈਲੀ ਹੈ ਤੇ ਆਮ ਆਦਮੀ ਪਾਰਟੀ ਦੀ ਰੈਲੀ ਹੈ ਇਹ ਤਾਂ ਐਤਵਾਰ ਵਾਲੇ ਦਿਨ ਹੈ।
ਜੀ,
ਸੁਭਾਵਿਕ ਜਿਹੀ ਗੱਲ ਹੈ ਕਿ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਕਿ ਐਤਵਾਰ ਵਾਲੇ ਦਿਨ ਵਿਹਲੇ ਹੁੰਦੇ ਨੇ ਲੋਕ, ਦਫ਼ਤਰ 'ਚ ਨਹੀਂ ਜਾਂਦੇ, ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਮੋਸਟਲੀ ਛੁੱਟੀਆਂ ਹੁੰਦੀਆਂ ਨੇ, ਤਾਂ ਵੱਧ ਤੋਂ ਵੱਧ ਸ਼ਮੂਲੀਅਤ ਹੋਣ ਦਾ ਜਿਹੜਾ ਖਦਸ਼ਾ ਉਹ ਹੋ ਸਕਦਾ ਕਿ ਕਾਂਗਰਸ ਅਤੇ ਆਪ ਦੀ ਰੈਲੀ ਦੇ ਵਿੱਚ ਲੋਕ ਵੱਧ ਚੜ੍ਹ ਕੇ ਆਉਣਗੇ। ਉੱਥੇ ਜਦੋਂ ਅਕਾਲੀ ਦਲ ਨੂੰ ਇਹ ਸਵਾਲ ਪੁੱਛਿਆ ਗਿਆ ਕਿ ਤੁਹਾਡੀ ਰੈਲੀ 19 ਦਸੰਬਰ ਨੂੰ ਹੈ, ਇਹ ਤਾਂ ਵਰਕਿੰਗ ਡੇ ਆ ਗਿਆ, ਉਹ ਕਹਿੰਦੇ ਨੇ ਕਿ ਅਸੀਂ ਤਾਂ ਜੀ ਦਾਅਵਾ ਕਰਦੇ ਹਾਂ ਇਸ ਗੱਲ ਦਾ, ਤਾਂ ਸਾਡਾ ਗੜ੍ਹ ਹੈ, ਵਰਕਿੰਗ ਡੇ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਦੀਵਾਲੀ ਵਾਲੇ ਦਿਨ ਜੇ ਉੱਥੇ ਰੈਲੀ ਰੱਖ ਲਈਏ ਸਾਡਾ ਤਾਂ ਉੱਥੇ ਤਾਂ ਨਹੀਂ ਇਕੱਠ ਮਾਣ।
ਦੇਖੋ ਜਿਹੜੀ ਗੜ੍ਹ ਦੀ ਗੱਲ ਆ, ਬਿਲਕੁਲ ਉਹ ਜਿਹੜਾ ਉਹਨਾਂ ਦਾ ਸਵਾਲ ਤੇ ਜਵਾਬ ਜਿਹੜਾ ਆਪਣੇ ਆਪ 'ਚ ਵਾਜਬ ਗੱਲ ਕੀਤੀ ਹੈ ਉਹਨਾਂ ਨੇ ਇਸ ਕਰਕੇ ਵੀ ਹੈ ਜਿਹੜਾ ਮੌੜ ਮੰਡੀ ਦੀ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਪਿਛਲੀਆਂ ਦੋ ਟਰਮਾਂ ਦੇ ਆਪ ਦੇ ਹਵਾਲੇ ਹੈ, ਇਸ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਦੇ ਕੈਬਨਿਟ ਮੰਤਰੀ ਰਹੇ ਹੈ ਜਨਮੇਜਾ ਸਿੰਘ ਸੇਖੋਂ, ਉਹ ਉੱਥੋਂ ਜਿੱਤੇ ਸੀ।
ਜੀ, ਜੀ
ਜਨਮੇਜਾ ਸਿੰਘ ਸੇਖੋਂ ਨੂੰ ਹੀ ਕਮਾਲੂ ਨੇ ਹਰਾਇਆ ਸੀ।
ਅੱਛਾ ਜੀ।
ਉਸ ਤੋਂ ਪਹਿਲਾਂ ਤੱਕ ਵੀ ਉੱਥੇ ਅਕਾਲੀਆਂ ਦਾ ਹੀ ਬੋਲਬਾਲਾ ਸੀ, ਇਸ ਕਰਕੇ ਉਹਨਾਂ ਦਾ ਗੜ੍ਹ ਮੰਨਣਾ ਸੁਭਾਵਿਕ ਹੈ। ਸਿਕੰਦਰ ਸਿੰਘ ਮਲੂਕਾ ਬੜਾ ਇੱਕ ਕੱਦਾਵਰ ਨਾਂ ਹੈ ਮਾਲਵੇ 'ਚ ਅਕਾਲੀ ਦਲ ਦਾ, ਕੈਬਨਿਟ ਮੰਤਰੀ ਵੀ ਰਹੇ ਹੈ, ਪਾਰਟੀ 'ਚ ਵੀ ਸੀਨੀਅਰ ਸਥਿਤੀ ਦੇ ਵਿੱਚ ਹੈਗੇ। ਮੌੜ ਮੰਡੀ ਦੇ ਉੱਤੇ ਜਨਰਲ ਹਲਕੇ 'ਚ ਇਸ ਵਾਰ ਚਰਚਾ ਇਸ ਗੱਲ ਦੀ ਕਿ ਮਲੂਕਾ ਸਾਹਿਬ ਵੀ ਅਗਲੀ ਵਿਧਾਨ ਸਭਾ 'ਚ ਉੱਥੋਂ ਕੈਂਡੀਡੇਟ ਹੋ ਸਕਦੇ ਆ। ਸੋ ਇਸ ਕਰਕੇ ਮਲੂਕਾ ਸਾਹਿਬ ਵੀ ਆਪਣਾ ਸਾਰਾ ਜ਼ੋਰ ਲਗਾਉਣਗੇ, ਯੂਥ ਅਕਾਲੀ ਦਲ ਵੀ ਲਾਏਗਾ, ਹਰਸਿਮਰਤ ਬਾਦਲ ਦਾ ਤਾਂ ਹਾਈ ਪਾਰਲੀਮੈਂਟ ਹਲਕਾ, ਆਲਾ ਦੁਆਲਾ ਪਾਰਲੀਮੈਂਟ ਹਲਕਾ ਸਾਰਾ ਜਿੰਨਾ ਆਲਾ ਦੁਆਲੇ ਦੇ ਜਿਹੜੇ ਹਲਕੇ ਹੈਗੇ ਆ। ਸੋ ਇਸ ਕਰਕੇ ਜਿਹੜਾ ਬਾਦਲਾਂ ਦੇ ਲਈ ਵੀ ਕੋਈ ਇੰਨੀ ਔਖੀ ਸਥਿਤੀ ਨਹੀਂ ਉੱਥੇ ਰੈਲੀ ਜਾਂ ਇਕੱਠ ਕਰਨਾ। ਸੋ ਰੈਲੀਆਂ ਦੇ ਇਕੱਠ ਤਾਂ ਤਿੰਨਾਂ ਦੇ ਹੀ ਹੋਣਗੇ। ਜਿੱਦਾਂ ਮੈਂ ਕਿਹਾ, ਆਪਾਂ ਦੇਖਣਾ ਹੋਵੇਗਾ ਕਿ ਬਾਅਦ ਦੇ ਸੱਥਾਂ 'ਚ ਕੀ ਚਰਚਾ ਹੁੰਦੀ ਹੈ, ਕਿ ਕਿਸ ਦੀ ਫਸਲ ਦੀ ਜਿਹੜੀ ਕਣਕ ਦੀ ਗਿੱਠ ਦੀ ਰੈਲੀ ਹੈ, ਉਹ ਕਿਹਦਾ ਸਵਾਲ ਜਿਹੜਾ ਕਿਹਦਾ ਜਵਾਬ ਉੱਭਰ ਕੇ ਸਾਹਮਣੇ ਆਏਗਾ ਲੋਕ ਫੈਸਲਾ ਕਰਨਗੇ।
ਜੀ ਜੀ, ਜੀ,
ਦੇਖੋ, ਨਵਜੋਤ ਸਿੱਧੂ ਦਾ ਵੀ ਇੱਕ ਆਪਣਾ ਨਾਂ ਹੈ, ਇਕੱਠ ਹੋਣ ਦੀ ਉਹਨੂੰ ਕੋਈ ਦਿੱਕਤ ਨਹੀਂ ਹੋਏਗੀ।
ਬਿਲਕੁਲ ਜੀ।
ਜਿੱਦਾਂ ਮੈਂ ਕਿਹਾ ਸਿੱਧੂਆਂ ਦਾ ਇਲਾਕਾ, ਇਦਾਂ ਹੀ bhagwant mann, ਅਰਵਿੰਦ ਕੇਜਰੀਵਾਲ, ਪੰਜਾਬ 'ਚ ਸੱਤਾ 92 ਵਿਧਾਇਕ ਆ, ਉਹ ਹਲਕਾ ਵੀ ਸਾਰਾ ਉਹਨਾਂ ਦਾ ਆਪਣਾ ਜਿਹੜਾ ਹੈਗਾ ਉਹਨਾਂ ਨੂੰ ਵੀ ਇਕੱਠ ਬਾਰੇ ਬੀਇੰਗ ਜਰਨਲਿਸਟ ਇਹ ਕਹਿਣਾ ਬਹੁਤ ਹੀ ਕੁਥਾਂ ਹੋਏਗਾ ਕਿ ਜੀ ਫਲਾਣੇ ਦੀ ਰੈਲੀ ਫਲੌਪ ਹੋ ਜਾਏਗੀ, ਫਲਾਣੇ ਦੀ ਅੱਗੇ ਹੋਏਗੀ।
ਜੀ,
ਇਸ ਕਰਕੇ ਆਪ ਵਾਲਿਆਂ ਦਾ ਇਕੱਠ ਉੱਤੇ ਹੁੰਮ ਹੁਮਾ ਕੇ ਹੋਏਗਾ। ਇਹ ਤਾਂ ਹੋ ਸਕਦਾ ਕਿ ਆਪ ਵਾਲੇ ਇੰਨੇ ਪੱਬਾਂ ਭਾਰ ਹੋਣਗੇ, ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਬਾਕੀ ਸਾਰਿਆਂ ਨੂੰ ਮਾਤ ਕਰ ਦੇਣ, ਕਿਉਂਕਿ ਸਾਧਨ ਸਾਰੇ ਉਹਨਾਂ ਕੋਲੇ ਹੈ, ਸਰਕਾਰ ਉਹਨਾਂ ਦੀ ਹੈ, ਹੌਸਲੇ 'ਚ ਹੈ।
ਬਿਲਕੁਲ,
ਦੂਜੀਆਂ ਜਿਹੜੀਆਂ ਦੋਨੇ ਧਿਰਾਂ ਹੈਗੀਆਂ, ਅਕਾਲੀ ਦਲ ਦੀ ਆਪਾਂ ਗੱਲ ਕਰ ਲਈਏ, ਉਹ ਵੀ ਪੰਜਾਬੀ ਜਿਹਨੂੰ ਕਹਿੰਦੇ ਇਸ ਵੇਲੇ ਤਾਂ ਪੰਜਾਬ ਦੀ ਰਾਜਨੀਤੀ 'ਚ ਵੱਟੋ ਵੱਟ ਹੋਏ ਤੁਰੇ ਫਿਰਦੇ ਆ।
ਬਿਲਕੁਲ ਜੀ।
ਜੇ ਆਪਾਂ ਨਵਜੋਤ ਸਿੱਧੂ ਦੀ ਗੱਲ ਕਰੀਏ, ਕਾਂਗਰਸ ਜ਼ਰੂਰ ਉਹਦੀ ਤਰ੍ਹਾਂ 'ਚ ਹੈਗੀ ਹੈ, ਪਰ ਨਵਜੋਤ ਸਿੱਧੂ ਆਪ ਅਜੇ ਵੀ ਵੱਟੋ ਵੱਟ ਹੈਗੇ ਆ ਸੋ ਉਹਨਾਂ ਨੇ ਵੀ ਰਾਜਨੀਤੀ ਦੇ ਵਿੱਚ ਆਪਣਾ ਦਮਖਮ ਦਿਖਾਉਣਾ ਹੈ ਜੇ।
ਜੀ।
ਪਿਛਲੇ ਲੰਮੇ ਸਮੇਂ 'ਚ ਉਹ ਜਾਤੀ ਤੌਰ ਤੇ ਕਾਫੀ ਵੱਡੀਆਂ ਉਲਝਣਾਂ 'ਚੋਂ ਨਿਕਲ ਕੇ ਆਏ ਆ। ਜੇ ਸਭ ਤੋਂ ਸੌਖਾ ਜਿਹੜਾ ਹੈਗਾ ਤਾਂ ਉਹ ਹੈਗਾ ਆਪ ਦੇ ਲਈ।
ਜੀ।
ਸੋ ਆਪ ਵਾਲੇ ਜਿਹੜੇ ਹੈਗੇ ਆ ਉੱਥੇ ਆਪਣਾ ਦਮਖਮ ਦਿਖਾਉਣਗੇ, ਪਰ ਇਕੱਠ ਤਿੰਨਾਂ ਦੀਆਂ ਰੈਲੀਆਂ 'ਚ ਹੋਏਗਾ, ਉਦੋਂ ਬਾਅਦ ਸੱਥਾਂ ਵਾਲੇ ਫੈਸਲਾ ਕਰਨਗੇ ਕਿ ਇਕੱਠ ਕਿੱਥੇ ਹੈ।
ਜੀ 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 ਬਿਲਕੁਲ। ਆਪ ਦੀ ਆਪ ਦੀ ਰੈਲੀ ਦੇ ਵਿੱਚ ਇਸ ਕਰਕੇ ਵੀ ਸੁਖਾਲਾ ਅਸੀਂ ਕਹਿ ਸਕਦੇ ਹਾਂ ਕਿਉਂਕਿ ਇੱਕ ਉਦਾਹਰਣ ਹੁੰਦੀ ਹੈ ਪੰਜਾਬੀ ਦੀ ਕਿ ਜਿਹਦੀ ਲਾਠੀ ਉਹਦੀ ਮੈਂਸ, ਕਿਉਂਕਿ ਉਹਨਾਂ ਦੀ ਸੱਤਾ 'ਚ ਸਰਕਾਰ ਹੈ। ਤੇ ਦੂਜਾ ਸਵਾਲ
ਇਹ ਵੀ ਹੁੰਦਾ ਹੈ, ਇੱਕ ਇਹ ਵੀ ਹੁੰਦਾ, ਦੂਜਾ ਇਹ ਵੀ ਹੈ, ਸਰਕਾਰ ਕੰਸੈਸ਼ਨ ਦਿੰਦੀ ਹੈ, ਰਿਆਇਤਾਂ ਦਿੰਦੀ ਹੈ। ਕਹਿੰਦੇ ਜੇ ਸਰਕਾਰ ਵੱਲੋਂ ਜੇ ਤੇਲ ਵੀ ਮਿਲਦਾ ਹੋਵੇ, ਜਿਹਦੇ ਕੋਲ ਪਾਉਣ ਨੂੰ ਕੁਝ ਨਹੀਂ, ਕਹਿੰਦੇ ਜੁੱਤੀ 'ਚ ਹੀ ਪਵਾ ਲਓ, ਕਮ ਸੇ ਕਮ ਜੁੱਤੀ ਤਾਂ ਗਿੱਲੀ ਹੋ ਜੂਗੀ ਨਾ ਤੇਲ ਦੇ ਨਾਲ।
ਜੀ।
ਸੋ ਇਸ ਕਰਕੇ ਜਿਹੜਾ ਕਿ ਸਰਕਾਰ ਵੱਲੋਂ ਕੁਝ ਵੀ ਮਿਲਦਾ ਹੈ ਤਾਂ ਲੋਕਾਂ ਲਈ ਇੱਕ ਥੋੜੀ ਅਟਰੈਕਸ਼ਨ ਤਾਂ ਹੁੰਦੀ ਹੈ।
ਜੀ, ਹੁੰਦੀ ਹੈ।
ਸਰਕਾਰ ਦੀਆਂ ਗਰੰਟੀਆਂ, ਕੰਸੈਸ਼ਨ, ਜਿਹੜਾ ਕਈ ਕੁਝ ਜਿਹੜੇ ਹੈਗੇ ਆ ਸਰਕਾਰਾਂ ਵੱਲੋਂ ਹੁੰਦਾ ਹੈ।
ਜੀ।
ਸੋ ਉਹ ਵੀ ਇੱਕ ਹੈਗੀ ਗੱਲ।
ਜੀ।
ਸੋ ਆਪ ਦੀ ਜੇ ਆਪਾਂ ਗੱਲ ਕਰਦੇ ਤਾਂ ਆਪ ਦੇ ਲਈ ਇੱਕ ਮਾਹੌਲ ਤਾਂ ਹੈ ਹੀ ਹੈ, ਪਰ ਦੂਜੇ ਵੀ ਮੈਦਾਨ 'ਚ ਅਕਾਲੀ ਦਲ ਨੂੰ ਵੀ ਹੁੰਗਾਰਾ ਮਿਲੇਗਾ ਮਿਲੇਗਾ।
ਜੀ ਜੀ ਜੀ।
ਇੱਦਾਂ ਹੀ ਨਵਜੋਤ ਸਿੱਧੂ, ਜਦੋਂ ਮੈਂ ਕਿਹਾ ਕਿ ਸਿੱਧੂ ਜਾ ਕੇ ਆਪਣੀ ਚਾਦਰ ਵਿਛਾ ਕੇ ਬਹਿ ਜਾਏਗਾ, ਉਹਨੂੰ ਵੀ ਇਕੱਠ ਨੂੰ ਹੁੰਗਾਰਾ ਮਿਲੇਗਾ ਮਿਲੇਗਾ।
ਹੂੰ ਹੂੰ
ਇਸ ਦੇ ਬਾਵਜੂਦ ਵੀ ਲੋਕੀ ਤਿੰਨਾਂ ਰੈਲੀਆਂ ਬਾਰੇ, ਜਦੋਂ ਰੈਲੀ ਨਿਕਲ ਜੇਗੀ ਉਹ ਤੋਂ ਬਾਅਦ ਆਪਾਂ ਗੋਪਾਲ ਫੇਰ ਇਸ ਮੁੱਦੇ ਤੇ ਗੱਲ ਕਰਾਂਗੇ ਕਿ ਗਿੱਠ ਦੀ ਰੈਲੀ ਕਿਹਦੀ ਸੀ।
ਹੂੰ ਜੀ ਜੀ ਬਿਲਕੁਲ ਜੀ, ਕਰਾਂਗੇ ਜੀ, ਬਿਲਕੁਲ ਕਰਾਂਗੇ। ਇੱਕ ਸਵਾਲ ਹੋਰ ਜਿਹੜਾ ਖੜਾ ਹੋ ਰਿਹਾ ਜੀ ਇਹ ਰੈਲੀਆਂ ਦੇ ਵਿੱਚ, ਨਵਜੋਤ ਸਿੰਘ ਸਿੱਧੂ ਕਰ ਰਹੇ ਨੇ ਰੈਲੀ, ਮਹਿਰਾਜ ਪਿੰਡ ਸਿੱਧੂਆਂ ਦਾ ਪਿੰਡ ਹੈ, ਤੁਸੀਂ ਕਿਹਾ ਕਿ ਪੰਜਾਬ ਦਾ ਵੱਡਾ ਪਿੰਡ ਹੈ ਸਭ ਤੋਂ ਪਰ ਸਵਾਲ ਇਹ ਖੜਾ ਹੋ ਰਿਹਾ ਕਿ ਇਸ ਰੈਲੀ ਦੇ ਵਿੱਚ, ਨਵਜੋਤ ਸਿੰਘ ਸਿੱਧੂ ਦੀ ਰੈਲੀ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਇਹ ਕਾਂਗਰਸੀ ਵੱਡੇ ਲੀਡਰ ਨੇ ਜਿਹੜੇ, ਇਹ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ?
ਜੀ।
ਕਿਉਂਕਿ ਇਹਨਾਂ ਦਾ ਅਜੇ ਤੱਕ ਕੋਈ ਨਾਂ ਨਹੀਂ ਹੈ।
ਦੇਖੋ, ਬੜਾ ਵੱਡਾ ਬੜਾ ਵੱਡਾ ਸਵਾਲ ਹੈ।
ਹੂੰ
ਜੇ ਆਪਾਂ ਰਾਜਸੀ ਪੰਡਤਾਂ ਕੋਲੋਂ ਪੁੱਛੀਏ ਤਾਂ ਉਹ ਵੀ ਇਸ ਦਾ ਸਹੀ ਜਵਾਬ ਨਹੀਂ ਦੇ ਪਾਣਗੇ, ਕਿਉਂਕਿ ਜੇ ਪਿਛਲੇ ਸਮੇਂ ਦਾ ਆਪਾਂ ਦੇਖੀਏ ਤਾਂ ਕਾਂਗਰਸ ਦੇ ਜਿੰਨੇ ਵੀ ਸਮਾਗਮ ਜਾਂ ਐਕਸ਼ਨ ਹੋਏ ਹੈ, ਉਹਨਾਂ 'ਚ ਨਵਜੋਤ ਸਿੱਧੂ ਨੂੰ ਇਹਨਾਂ ਨੇ ਸੱਦਾ ਦਿੱਤਾ ਜਾਂ ਨਹੀਂ ਦਿੱਤਾ, ਇਹ ਤਾਂ ਪਾਰਟੀ ਅਫੀਸ਼ੀਅਲੀ ਦੱਸ ਸਕਦੀ ਹੈ।
<laughs> ਜੀ। ਹੂੰ
ਪਰ ਜੋ ਫਿਜ਼ੀਕਲੀ ਦੇਖਿਆ ਗਿਆ ਕਿ ਨਵਜੋਤ ਸਿੱਧੂ ਉਹਨਾਂ ਐਕਸ਼ਨਾਂ 'ਚ, ਪ੍ਰੋਗਰਾਮਾਂ 'ਚ ਨਹੀਂ ਰਹੇ। ਹਾਲਾਂਕਿ ਜਾਤੀ ਤੌਰ ਉੱਤੇ ਨਵਜੋਤ ਸਿੱਧੂ ਪਹਿਲਾਂ ਜਿਹੜਾ ਹੈਗਾ ਇੱਕ ਕੇਸ ਨੂੰ ਲੈ ਕੇ 7-8 ਮਹੀਨੇ ਜੇਲ੍ਹ ਭੁਗਤ ਕੇ ਆਏ।
ਜੀ ਜੀ। ਹੂੰ
ਉਦੋਂ ਬਾਅਦ 'ਚ ਉਹਨਾਂ ਦੀ ਪਤਨੀ ਜਿਹੜੀ ਹੈਗੀ ਹੈ ਇੱਕ ਵੱਡੀ ਬਿਮਾਰੀ ਦੇ ਨਾਲ ਪੀੜਤ ਰਹੇ।
ਜੀ।
ਪਿਛਲੇ ਦਿਨਾਂ 'ਚ ਉਹਨਾਂ ਦੇ ਘਰ ਦੇ ਪਰਿਵਾਰ 'ਚ ਬੇਟੇ ਦੀ ਖੁਸ਼ੀ ਦਾ ਮਾਹੌਲ ਸੀ।
ਹੂੰ
ਸੋ ਉਹ ਆਪਣੀਆਂ ਜਾਤੀ ਰੁਝੇਵਿਆਂ ਦੇ ਵਿੱਚ ਵੀ ਰਹੇ ਹੈ।
ਹੂੰ
ਪਰ ਇਹ ਵੀ ਜ਼ਰੂਰ ਹੈ, ਜੇ ਆਪਾਂ ਗੱਲ ਕਰ ਲਈਏ ਪ੍ਰਤਾਪ ਬਾਜਵਾ ਦੀ ਜਾਂ ਗੱਲ ਕਰ ਲਈਏ ਰਾਜਾ ਵੜਿੰਗ ਦੀ, ਕਿਸੇ ਪੋਲੀਟੀਕਲ ਫੋਰਮ ਤੇ ਅੱਜ ਤੱਕ ਇਤਨੇ ਸ਼ਖਸੀਅਤਾਂ ਨਜ਼ਰ ਨਹੀਂ ਆਣੀਆਂ।
ਜੀ
ਵੱਡਾ ਸਵਾਲ ਹੈ, ਜਦੋਂ ਰੈਲੀ ਹੋਈ ਉਹਦੇ ਜ਼ਰੂਰ ਆਪਾਂ ਐਨਾਲਿਸਿਸ ਕਰਾਂਗੇ ਕਿ ਕਿਉਂ ਨਹੀਂ ਆਏ ਜਾਂ ਕਿਉਂ ਆਏ।
ਜੀ ਜੀ ਬਿਲਕੁਲ। ਜਿਸ ਤਰ੍ਹਾਂ ਤੁਸੀਂ ਦੱਸਿਆ, ਸਿੱਧੂ ਸਾਹਿਬ ਨੇ ਦੱਸਿਆ ਕਿ ਰੈਲੀ ਤੋਂ ਬਾਅਦ ਜਿਹੜੀਆਂ ਸੱਥਾਂ ਦੇ ਵਿੱਚ ਵਿਚਾਰ ਚਰਚਾ ਹੋਣੀ ਹੈ, ਜਦੋਂ ਸਾਡੇ ਤੱਕ ਸੱਥਾਂ ਦੀ ਵਿਚਾਰ ਚਰਚਾ ਪਹੁੰਚੇਗੀ, ਉਸ ਵਿਚਾਰ ਚਰਚਾ ਦੇ ਉੱਤੇ ਅਸੀਂ ਇੱਕ ਜ਼ਰੂਰ ਪ੍ਰੋਗਰਾਮ ਕਰਾਂਗੇ ਕਿ ਰੈਲੀ ਦੇ ਵਿੱਚ ਹੁੰਗਾਰਾ ਕਿਹਨੂੰ ਮਿਲਿਆ। ਸਿੱਧੂ ਸਾਹਿਬ, ਰਾਮ ਰਹੀਮ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ। ਇਤਰਾਜ਼ ਜਤਾਉਣਾ ਸੁਭਾਵਿਕ ਸੀਗਾ ਕਿਉਂਕਿ ਸ਼੍ਰੋਮਣੀ ਕਮੇਟੀ ਵੱਡੇ ਲੰਮੇ ਸਮੇਂ ਤੋਂ ਮੰਗ ਕਰ ਰਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਕੁਝ ਸੋਚੋ। ਪੈਰੋਲ ਤੁਸੀਂ ਰਾਮ ਰਹੀਮ ਨੂੰ ਤਾਂ ਦੇਈ ਜਾਂਦੇ ਹੋ, ਜਿਹੜਾ ਇਸ ਘਿਨਾਉਣੇ ਅਪਰਾਧਾਂ ਦੇ ਵਿੱਚ ਨਾਮਜ਼ਦ ਹੈ ਤੇ ਦੋਸ਼ੀ ਵੀ ਪਾਇਆ ਗਿਆ। ਤਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਇਸ ਨੂੰ ਕਿਉਂ ਪੈਰੋਲ ਮਿਲ ਰਹੀ ਹੈ। ਹਾਈ ਕੋਰਟ ਨੇ ਹੁਣ ਸਿੱਧਾ ਸਰਕਾਰ ਨੂੰ ਸਵਾਲ ਕਰ ਦਿੱਤਾ ਹੈ ਕਿ ਤੁਸੀਂ ਇਸ ਗੱਲ ਦੇ ਵਿੱਚ ਜਵਾਬਦੇਹੀ ਹੋਵੋ ਕਿ ਇਸ ਨੂੰ ਛੁੱਟੀ ਕਿਉਂ ਮਿਲ ਰਹੀ ਹੈ ਬਾਰ-ਬਾਰ, ਕਦੇ 20 ਦਿਨ ਲਈ ਬਾਹਰ, ਕਦੇ 15 ਦਿਨ ਲਈ ਬਾਹਰ, ਕਦੇ 7 ਦਿਨ ਲਈ ਬਾਹਰ।
ਗੋਪਾਲ, ਤੁਸੀਂ ਸਵਾਲ ਬੜੇ ਅੱਛੇ ਕਰਦੇ ਹੋ, ਪਰ ਮੈਂ ਕਹੂੰਗਾ ਜਦੋਂ ਪੋਲਿਟਿਕਸ ਦੇ ਤੇ ਕੁਐਸਚਨ ਹੋ ਰਹੇ ਸੀ, ਕਿਤੇ ਨਵਜੋਤ ਸਿੱਧੂ ਦੀ ਗੱਲ ਹੋ ਰਹੀ ਹੈ, bhagwant mann ਦੀ ਹੋ ਰਹੀ ਹੈ, ਅਰਵਿੰਦ ਕੇਜਰੀਵਾਲ ਦੀ ਹੋ ਰਹੀ ਹੈ, ਸੁਖਬੀਰ ਬਾਦਲ ਦੀ ਹੋ ਰਹੀ ਹੈ, ਤੇ ਰਾਮ ਰਹੀਮ ਬਾਰੇ ਸਵਾਲ ਪੁੱਛ ਕੇ ਐਂ ਲੱਗਦਾ ਜਿਵੇਂ ਮੂੰਹ ਨਾਲ ਕੌੜਾ ਜਿਹਾ ਕਰਤਾ ਤੁਸੀਂ, ਇਹਨੂੰ ਕਹਿੰਦੇ ਵਿਆਹ 'ਚ ਬੀ ਦਾ ਲੇਖਾ ਪਾ ਕੇ ਰੱਖਤਾ ਤੁਸੀਂ।
ਜੀ। ਹੂੰ ਹੂੰ <laughs> ਜੀ।
ਪਰ ਚਲੋ ਤੁਸੀਂ ਸਵਾਲ ਪੁੱਛਿਆ, ਇਸ ਮੁੱਦੇ ਤੇ ਆਪਾਂ ਜਵਾਬ ਜ਼ਰੂਰ ਦਿੰਦੇ ਹਾਂ।
ਹੂੰ ਹੂੰ
ਸਵਾਲ ਦਾ ਜਵਾਬ ਦੇਖੋ, ਮੈਂ ਕਹਿੰਦਾ ਕਿ ਇਸ ਤੋਂ ਬਿਹਤਰੀਨ ਹੋ ਹੀ ਨਹੀਂ ਸਕਦਾ ਕਿ ਹਾਈ ਕੋਰਟ, ਆਪਾਂ ਦੇਖੋ ਪੋਲੀਟੀਕਲ ਤੌਰ ਤੇ ਮਤਭੇਦ ਹੋ ਸਕਦੇ ਆ, ਕੋਈ ਕਹਿੰਦੇ ਜੀ ਜਿਹੜੇ SGPC ਹੈ ਜਾਣ ਕੇ ਇਸ ਤਰ੍ਹਾਂ ਕਰਦੀ ਹੈ, ਅਕਾਲੀ ਦਲ ਇਸ ਤਰ੍ਹਾਂ ਕਰਦਾ, ਦੂਜੇ ਵਿਰੋਧੀ ਧਿਰ ਇਸ ਤਰ੍ਹਾਂ ਬੋਲਦੇ ਆ, ਪਰ ਅਦਾਲਤ ਦੀ ਜਦੋਂ ਗੱਲ ਹੁੰਦੀ ਹੈ ਤਾਂ ਉਹਦਾ ਸਾਰੇ ਸਤਿਕਾਰ ਕਰਦੇ ਆ।
ਹੂੰ ਬਿਲਕੁਲ ਜੀ।
ਹਾਈ ਕੋਰਟ ਦੇ ਵੱਲੋਂ ਇਹ ਕਹਿਣਾ, ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਪੁੱਛਿਆ ਜਾਣਾ ਹਰਿਆਣਾ ਸਰਕਾਰ ਨੂੰ ਕਿ ਜਨਾਬ ਇਹ ਦੱਸੋ ਕਿ ਜਿਹੜਾ ਇਹ ਰਾਮ ਰਹੀਮ ਹੈ, ਇਹਨੂੰ ਬਾਰ-ਬਾਰ ਪੈਰੋਲ ਕਿਉਂ ਮਿਲਦੀ ਹੈ?
ਹੂੰ ਹੂੰ ਹੂੰ
ਵੱਡਾ ਸਵਾਲ ਹੈ।
ਬਿਲਕੁਲ।
ਆਖਰਕਾਰ ਦੇਖੋ, ਇਹ ਅਦਾਲਤ ਨੇ ਸਵਾਲ ਕੀਤੇ ਹੈ, ਕਿਸੇ ਹੋਰ ਨੇ ਨਹੀਂ। ਇਹ ਜ਼ਰੂਰ ਹੈ ਕਿ SGPC ਦੀ ਪਟੀਸ਼ਨ ਸੀ ਇਸ ਮਾਮਲੇ ਤੇ ਪੈਰੋਲ ਦੇ ਉੱਤੇ ਕਿ ਕਿਉਂ ਪੈਰੋਲ ਬਾਰ-ਬਾਰ ਮਿਲਦੀ ਹੈ। ਉਹਦੇ ਜਵਾਬ ਜਦੋਂ ਕੇਸ ਲੱਗਿਆ ਕੱਲ੍ਹ, ਇੱਕ ਦਿਨ ਪਹਿਲਾਂ ਦੀ ਗੱਲ ਹੀ ਹੈ ਇਹ, ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਹੁਤ ਵੱਡੇ ਸਵਾਲ ਕੀਤੇ ਹਰਿਆਣਾ ਸਰਕਾਰ ਨੂੰ ਕਿ ਦੱਸੋ ਕਿਉਂ ਬਾਰ-ਬਾਰ ਪੈਰੋਲ ਮਿਲਦੀ ਹੈ, ਕੀ ਇਸ ਤਰ੍ਹਾਂ ਦੀ ਪੈਰੋਲ ਜਿਹੜੀ ਹੈਗੀ ਹੈ ਹੋਰ ਕੈਦੀਆਂ ਨੂੰ ਵੀ ਮਿਲਦੀ ਹੈ?
ਜੀ। ਜੀ ਸਹੀ ਗੱਲ ਹੈ।
ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਜੇ ਕੋਈ ਹਾਰਡ ਕੋਰ ਇਦਾਂ ਦਾ ਕ੍ਰਿਮੀਨਲ ਨਹੀਂ, ਇਦਾਂ ਦੇ ਕੇਸ ਨਹੀਂ ਹੈਗੇ ਜਿਹਦੇ ਕਰਕੇ ਇਹਨੂੰ ਪੈਰੋਲ ਨਹੀਂ ਦਿੱਤੀ ਜਾ ਸਕਦੀ। ਉਹ ਕਹਿੰਦੇ ਅਸੀਂ ਕੇਸ ਦੇਖਿਆ, ਉਹਦੇ ਮੁਤਾਬਕ ਪੈਰੋਲ ਦਿੱਤੀ ਜਾ ਸਕਦੀ ਹੈ। ਤਾਂ ਫਿਰ ਅਦਾਲਤ ਨੇ ਕਿਹਾ ਜੇ ਪੈਰੋਲ ਦਿੱਤੀ ਜਾ ਸਕਦੀ ਹੈ ਤਾਂ ਇਦਾਂ ਦੇ ਕੇਸ 'ਚ ਦੱਸੋ ਕਿੰਨੀਆਂ ਅਰਜ਼ੀਆਂ ਆਈਆਂ ਤੁਹਾਡੇ ਕੋਲੇ ਪੈਰੋਲ ਲਈ।
ਬਿਲਕੁਲ।
ਇਹ ਵੀ ਦੱਸੋ ਜਿਹੜੀਆਂ ਅਰਜ਼ੀਆਂ ਆਈਆਂ ਰਾਮ ਰਹੀਮ ਦੇ ਉੱਤੇ ਕਤਲ ਦਾ, ਬਲਾਤਕਾਰ ਦੇ ਤਰ੍ਹਾਂ ਤਰ੍ਹਾਂ ਦੇ ਦੋਸ਼, ਕੇਸ, ਕੀ ਇਦਾਂ ਦੇ ਕੇਸਾਂ ਵਾਲੇ ਹੋਰ ਕਿੰਨੇ ਲੋਕ ਹੈ ਜਿਨ੍ਹਾਂ ਨੂੰ ਤੁਸੀਂ ਪੈਰੋਲ ਦਿੱਤੀ ਹੈ?
ਜੀ
ਇਹਦਾ ਜਵਾਬ ਦੇਗਾ ਨਾ ਹੁਣ।
ਪੈਰੋਲ ਨਾਲੇ ਜੀ, ਪੈਰੋਲ ਨਾਲੇ ਪੈਰੋਲ ਸਿੱਧੂ ਸਾਹਿਬ ਇਹ ਨਹੀਂ ਕਿ ਤੁਸੀਂ ਘੰਟਿਆਂ ਦੀ ਪੈਰੋਲ ਦੇ ਰਹੇ ਹੋ ਜਾਂ 1 ਜਾਂ 2 ਦਿਨ ਦੀ ਪੈਰੋਲ ਦੇ ਰਹੇ ਹੋ, ਇਹ ਤਾਂ ਹਫ਼ਤਿਆਂ ਦੀ ਪੈਰੋਲ ਦੇ ਦਿੰਦੇ ਨੇ ਜੀ ਕਿ ਜਾਓ ਛੁੱਟੀ ਮਨਾ ਕੇ ਆਓ।
ਇਹਦਾ ਜਵਾਬ। ਔਰ 8ਵੀਂ ਜਾਂ 9ਵੀਂ ਵਾਰ ਪੈਰੋਲ, ਜਦੋਂ ਦੇ ਉਹ ਜੇਲ੍ਹ 'ਚ ਬੈਠੇ ਹੈ, 8ਵੀਂ ਜਾਂ 9ਵੀਂ ਵਾਰ ਪੈਰੋਲ। ਇੱਕ ਪਾਸੇ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਦੇਖੋ ਮਤਲਬ ਕਿ ਇਸ ਗੱਲ ਦਾ ਕੋਈ ਆਪਸ ਵਿੱਚ ਕੰਪੈਰੀਜ਼ਨ ਹੀ ਨਹੀਂ, ਮੈਂ ਕੰਪੈਰੀਜ਼ਨ ਕਰਨ ਦੇ ਹੱਕ 'ਚ ਹੀ ਨਹੀਂ ਹੈਗਾ ਕਿ ਵੀ ਕਿੱਥੇ ਰਾਮ ਰਹੀਮ ਤੇ ਕਿੱਥੇ ਜਿਹੜਾ ਆਪਾਂ ਬੰਦੀ ਸਿੰਘ ਜਿਹੜੇ ਜਿਹਨਾਂ ਨੂੰ ਸਾਰੇ ਬੜੇ ਸਤਿਕਾਰ ਨਾਲ ਗੱਲ ਕਰਦੇ ਆ।
ਨਹੀਂ ਬਣਦਾ। ਜੀ
ਉਸ ਮੁੱਦੇ ਤੇ ਸਵਾਲ ਇਹੀ ਹੈ ਕਿ ਤੁਸੀਂ ਅਦਾਲਤਾਂ ਵੱਲੋਂ ਜਦੋਂ ਸਵਾਲ ਕੀਤੇ ਜਾਂਦੇ ਆ, ਕਮ ਸੇ ਕਮ ਇਸ ਗੱਲ ਦੇ ਨਾਲ ਇੱਕ ਗੱਲ ਜ਼ਰੂਰ ਸਾਫ਼ ਹੋ ਗਈ ਹੈ ਕਿ ਪਿਛਲੇ ਦਿਨਾਂ 'ਚੋਂ ਲਗਾਤਾਰ, ਕਿਉਂਕਿ ਹਰਿਆਣਾ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਹੋਵੇ ਚਾਹੇ ਹਰਿਆਣਾ ਦੀ ਸਰਕਾਰ ਹੋਵੇ, ਲਗਾਤਾਰ ਇਹ ਕਹਿੰਦੀ ਆ ਰਹੀ ਹੈ ਕਿ ਦੇਖੋ ਜੀ ਉਹ ਤਾਂ ਕਾਨੂੰਨ ਮੁਤਾਬਕ ਹਰ ਇੱਕ ਨੂੰ ਪੈਰੋਲ ਲੈਣ ਦਾ ਅਧਿਕਾਰ ਹੈ।
ਜੀ ਜੀ ਜੀ
ਹੁਣ ਕਾਨੂੰਨ ਦੇ ਜਿਹੜੇ ਮਾਲਕ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ, ਉਹਨਾਂ ਨੇ ਹੀ ਸਵਾਲ ਕਰ ਲਿਆ ਕਿ ਦੱਸੋ ਤਾਂ ਸਹੀ ਕਿਹੜੇ ਕਾਨੂੰਨ ਮੁਤਾਬਕ ਇਹ ਪੈਰੋਲ ਮਿਲਦੀ ਹੈ, ਤੇ ਜੇ ਮਿਲਦੀ ਹੈ ਤੇ ਇਹੋ ਜਿਹੇ ਨੂੰ ਹੋਰ ਕਿੰਨਿਆਂ ਨੂੰ ਮਿਲੀ ਹੈ।
ਉਹਨਾਂ ਨੇ ਸਵਾਲ। ਜੀ।
ਜਦੋਂ ਇਹਦਾ ਜਵਾਬ ਆਏਗਾ, ਚੇਤੇ ਰੱਖੋ, ਗੱਲ ਆਪਾਂ ਉਸ ਦਿਨ ਵੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਤੁਹਾਡੇ ਵਿਚਾਰਾਂ ਲਈ। ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਪੈਰੋਲ ਹੁਣ ਕਾਨੂੰਨ, ਜਿਹੜੇ ਕਾਨੂੰਨ ਮੁਤਾਬਕ ਪੈਰੋਲ ਮਿਲਦੀ ਹੈ, ਉਸੇ ਕਾਨੂੰਨ ਨੇ ਸਵਾਲ ਖੜਾ ਕਰ ਦਿੱਤਾ ਹੈ। ਬਹੁਤ ਸਾਰੇ ਪੱਤਰਕਾਰ, ਟੀਵੀ ਚੈਨਲਜ਼, ਮੀਡੀਆ ਇਹ ਸਰਕਾਰ ਨੂੰ ਪੁੱਛ-ਪੁੱਛ ਕੇ ਥੱਕ ਗਏ ਨੇ ਕਿ ਤੁਸੀਂ ਦੱਸੋ ਭਾਈ ਇਹਨਾਂ ਨੂੰ ਇੰਨੀ ਪੈਰੋਲ ਕਿਉਂ ਦੇ ਰਹੇ ਹੋ ਤੁਸੀਂ? 6 ਮਹੀਨਿਆਂ ਤੋਂ ਵੱਧ ਦਾ ਸਮਾਂ ਬਣਦਾ ਹੈ, 183 84 ਦਿਨ ਬਣਦੇ ਨੇ ਜਿਹੜੇ ਰਾਮ ਰਹੀਮ ਹੁਣ ਤੱਕ ਛੁੱਟੀ ਤੇ ਬਿਤਾ ਚੁੱਕਿਆ। ਅਸੀਂ ਤਾਂ ਥੱਕ ਗਏ ਹਾਂ ਪੁੱਛ-ਪੁੱਛ ਕੇ, ਪਰ ਹੁਣ ਸਵਾਲ ਹਾਈ ਕੋਰਟ ਨੇ ਪੁੱਛਿਆ, ਸਰਕਾਰ ਨੂੰ ਲਾਜ਼ਮੀ ਜਵਾਬ ਦੇਣਾ ਪਵੇਗਾ। ਇਹਨਾਂ ਸ਼ਬਦਾਂ ਦੇ ਨਾਲ ਹੀ ਹੁਣ ਤੁਹਾਡੇ ਤੋਂ ਅਸੀਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ, ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।